ਦਿਨੇ ਲਾਈਟ ਦਿੰਦੇ ਹਾਂ, ਹੁਣ ਸਾਡੇ ਕੋਲ ਸੋਲਰ ਬਹੁਤ ਆ ਗਈ। ਰਾਤ ਨੂੰ ਪੰਜਾਬ ਸਰਕਾਰ ਬਿਜਲੀ ਵੇਚਦੀ ਹੈ ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ ਤੇ ਬੰਗਲੌਰ ਨੂੰ ਹਰ ਰੋਜ਼।
ਇਹਨਾਂ ਦਿਨਾਂ 'ਚ ਆਪਾਂ ਖਰੀਦਦੇ ਹੁੰਦੇ ਸੀ, ਕਮਾਈ ਹੋਈ ਆ।
ਆਪਾਂ ਵੇਚ ਰਹੇ ਹਾਂ। ਹਾਂਜੀ, ਮੈਂ ਤੁਹਾਡੀ ਗੱਲ ਕਰਾਉਣਾ, ਮੈਂ ਫੋਨ ਲਿਆ।
ਲਿਆਓ ਜੀ, ਕੋਈ ਗੱਲ
ਤੇ ਸਰ, ਮੈਨੂੰ ਇਹ ਦੱਸੋਗੇ ਕਿ ਆਪਾਂ ਹੁਣ ਤੱਕ ਜਿਹੜੀ ਰਾਤ ਨੂੰ ਬਿਜਲੀ ਵੇਚਦੇ ਹਾਂ, ਉਹ ਉਹਦੀ ਫਿਗਰ ਕਿੰਨੀ ਕੁ ਹੋ ਗਈ?
ਮਿੰਟ ਸਰ, ਮੈਂ ਮੈਂ ਸਰ ਆਨਲਾਈਨ ਹੀ ਹੈ ਮੇਰੇ ਕੋਲ। ਸਰ, ਹੁਣ ਅਸੀਂ ਹੁਣ ਤੱਕ ਕੱਲ ਦੀ ਤਰੀਕ ਤੱਕ ਅਸੀਂ ਦੋ ਸੌ ਛਿਆਸੀ ਕਰੋੜ ਦੀ ਬਿਜਲੀ ਵੇਚਤੀ ਹੈ ਸਰ, ਤਿੰਨ ਸੌ ਸਤਾਈ ਮਿਲੀਅਨ ਯੂਨਿਟ ਵੇਚਤੀ ਹੈ ਜੀ। ਅੱਠ ਰੁਪਏ ਤਿਹੱਤਰ ਪੈਸੇ ਐਵਰੇਜ ਉਹਦੀ ਸੇਲ ਪ੍ਰਾਈਸ ਹੈ। ਇਹ ਇੱਕ ਅਪ੍ਰੈਲ ਤੋਂ ਲੈ ਕੇ ਵੇਚੀ ਹੈ ਜੀ। ਅਪ੍ਰੈਲ ਦੇ ਵਿੱਚ ਇਹ ਇੱਕ ਸੌ ਤਿਰਾਸੀ ਕਰੋੜ ਦੀ ਵੇਚੀ ਸੀ।
ਇੱਕ ਅਪ੍ਰੈਲ ਤੋਂ,
ਜੀ।
ਹਾਂਜੀ, ਤੇ ਮਈ ਦੇ ਵਿੱਚ ਅੱਜ ਦੀ ਡੇਟ ਤੱਕ ਇੱਕ ਸੌ ਤਿੰਨ ਕਰੋੜ ਦੀ ਵੇਚੀ ਹੈ ਜੀ।
ਠੀਕ ਹੈ ਜੀ, ਕੱਲੇ ਮਈ ਮਈ ਦੇ ਵਿੱਚ ਹੀ
ਅਪ੍ਰੈਲ ਮਈ।
ਹਾਂਜੀ, ਰਾਤ ਨੂੰ ਸਰ ਅਸੀਂ ਵੇਚਦੇ ਹਾਂ। ਪਹਿਲਾਂ ਤਾਂ ਮਤਲਬ ਅਸੀਂ ਬਾਰਾਂ ਇੱਕ ਵਜੇ ਤੱਕ ਵੇਚਦੇ ਸੀਗੇ, ਹੁਣ ਕਿਉਂਕਿ ਗਰਮੀ ਕਰਕੇ ਪੰਜਾਬ ਦਾ ਆਪਦਾ ਲੋਡ ਨੌ ਵਜੇ ਤੋਂ ਬਾਅਦ ਵਧਣ ਲੱਗ ਗਿਆ, ਅਸੀਂ ਨੌ ਵਜੇ ਤੱਕ ਵੇਚਦੇ ਹਾਂ।
ਜੀ।
ਸ਼ਾਮ ਨੂੰ ਸੱਤ ਕੁ ਵਜੇ ਤੋਂ ਲੈ ਕੇ ਨੌ ਵਜੇ ਤੱਕ ਦਸ ਰੁਪਏ ਰੇਟ ਹੁੰਦਾ ਐਕਸਚੇਂਜ ਦੇ ਵਿੱਚ।
ਸਰਾਂ ਸਾਹਿਬ, ਮੈਂ ਇੱਕ ਆਖਰੀ ਗੱਲ ਪੁੱਛਣੀ ਆ, ਪਿਛਲੇ ਦੋ ਸਾਲਾਂ ਦੇ ਵਿੱਚ ਪਾਵਰਕਾਮ ਦੀ ਵਿੱਤੀ ਹਾਲਤ ਬਹੁਤ ਮਾੜੀ ਹੋ ਗਈ ਹੈ ਜੀ।
ਨਹੀਂ ਨਹੀਂ ਜੀ, ਪਾਵਰ ਦੀ ਕੌਮ ਦੀ ਜਿਹੜੀ ਵਿੱਤੀ ਹਾਲਤ ਹੈ ਜੀ, ਪਹਿਲਾਂ ਨਾਲੋਂ ਵਧੀਆ ਹੋ ਗਈ ਹੈ। ਰੈਦਰ ਅਸੀਂ ਮਾਰਚ ਤੱਕ ਦਾ ਜਿਹੜਾ ਪਿਛਲਾ ਸਾਲ ਆ ਉਹਦਾ ਕਰ ਦਿਆਂਗੇ ਜੀ। ਕਈ ਸਾਲਾਂ ਬਾਅਦ ਪਹਿਲੀ ਵਾਰ ਜਿਹੜੀ ਆਪਣੀ ਪਾਵਰਕਾਮ ਹੈ ਉਹ ਨੌ ਸੌ ਕਰੋੜ ਰੁਪਈਆ ਪਿਛਲੇ ਸਾਲ ਦੇ ਵਿੱਚ ਪਲੱਸ ਲਾਭ ਦੇ ਵਿੱਚ ਰਹੀ ਹੈ, ਜਦ ਕਿ ਉਹ ਤੋਂ ਪਿੱਛੇ ਜਿਹੜਾ।
ਬਹੁਤ ਸ਼ੁਕਰੀਆ ਜੀ।